ਐ ਅੱਜ ਪਾਠ ਦੀ ਆਵਾਜ਼ ਨਹੀਂ ਆਉਂਦੀ ਇੱਥੇ। ਚਲੋ ਮੈਂ ਪੁੱਛਦਾ। ਮੇਰੀ ਗੱਲ ਸੁਣੋ।
ਹਾਂਜੀ।
ਤੁਸੀਂ ਅੱਗੇ ਚੁਪਹਿਰੇ ਸਾਹਿਬ ਦਾ ਪਾਠ ਨਾਲ ਲਾਇਆ ਹੁੰਦਾ ਜਦੋਂ ਕੰਮ ਕਰਦੇ ਹੋ ਰਸੋਈ 'ਚ, ਅੱਜ ਕਿਉਂ ਨਹੀਂ ਲਾਇਆ ਹੈਗਾ?
ਮੈਂ ਪਾਠ ਇਸ ਲਈ ਨਹੀਂ ਲਾਇਆ ਕਿਉਂਕਿ ਪਾਠ ਤਾਂ ਆਪਾਂ ਬੈਠ ਕੇ ਕਮਰੇ ਦੇ ਵਿੱਚ ਆਰਾਮ ਨਾਲ ਵੀ ਕਰ ਸਕਦੇ ਹਾਂ, ਔਰ ਜਦੋਂ ਆਪਾਂ ਰਸੋਈ ਦੇ ਵਿੱਚ ਕੰਮ ਕਰ ਰਹੇ ਹਾਂ, ਮੈਨੂੰ ਇਹ ਲੱਗ ਰਿਹਾ ਐਦਾਂ ਪਾਠ ਲਾਉਣ ਨਾਲ ਵੀ ਪਾਠ ਦੀ ਵੀ ਬੇਅਦਬੀ ਹੁੰਦੀ ਹੈ, ਕਿਉਂਕਿ ਸਾਡਾ ਧਿਆਨ ਉੱਥੇ ਪ੍ਰੋਪਰ ਉਹਨੂੰ ਅਸੀਂ ਨਹੀਂ ਦੇ ਰਹੇ ਹੁੰਦੇ।
ਦੇਖੋ, ਆਪਾਂ ਇਹਦਾ ਆਨਸਰ ਹਿਸਟਰੀ ਤੋਂ ਲੈਂਦੇ ਆ। ਹਿਸਟਰੀ ਵਿੱਚ ਇੱਕ ਜ਼ਿਕਰ ਆਉਂਦਾ ਵੀ ਦੂਜੇ ਗੁਰੂ ਸਾਹਿਬ ਦੇ ਸੁਪੁੱਤਰੀ ਬੀਬੀ ਅਮਰੋ ਜੀ ਇੱਕ ਵਾਰੀ ਧਾਰ ਚੋਂਦੇ ਸੀਗੇ। ਉੱਥੇ ਗੁਰੂ ਅਮਰਦਾਸ ਜੀ ਨੇ ਪਾਠ ਸੁਣਿਆ ਉਹਨਾਂ ਤੋਂ। ਕਿਵੇਂ ਸੁਣਿਆ? ਕਿਉਂਕਿ ਜਦੋਂ ਬੀਬੀ ਅਮਰੋ ਜੀ ਧਾਰ ਚੋਂਦੇ ਸੀਗੇ, ਉਹ ਨਾਲ ਬਾਣੀ ਪੜ੍ਹੀ ਜਾਂਦੇ ਸੀਗੇ। ਇਹਦਾ ਮਤਲਬ ਕੰਮ ਕਰਦੇ ਕਰਦੇ ਬਾਣੀ ਪੜ੍ਹਦੇ ਸੀਗੇ। ਕੰਮ ਕਰਦੇ ਕਰਦੇ ਵੀ ਆਪਾਂ ਬਾਣੀ ਸੁਣ ਸਕਦੇ ਹਾਂ, ਕਿਉਂਕਿ ਜਪਜੀ ਸਾਹਿਬ ਚ ਸੁਣਿਆ ਦੀਆਂ ਪੌੜੀਆਂ ਆਈਆਂ, ਸੁਣਿਆ ਦੂਖ ਪਾਪ ਕਾ ਨਾਸ, ਪਾਠ ਸੁਣ ਕੇ ਦੁੱਖ ਖਤਮ ਹੋਣਗੇ। ਜਦੋਂ ਆਪਾਂ ਬਹਿ ਕੇ ਪਾਠ ਕਰਦੇ ਹਾਂ, ਉਹਨਾਂ ਦਾ ਵੀ ਇਹ ਗੱਲ ਹੈ ਕਿ ਵੀ ਬਹਿ ਕੇ ਜਦੋਂ ਪਾਠ ਕਰਾਂਗੇ, ਪਾਠ ਨੂੰ ਸੁਣਨਾ ਹੈ, ਅਸਲ ਗੱਲ ਸੁਣਨ ਦੀ ਆ। ਇਸ ਕਰਕੇ ਕੰਮ ਕਰੋ, ਕੰਮ ਕਰਦੇ ਕਰਦੇ ਪਾਠ ਨੂੰ ਸੁਣੋ।